ਰੁਚਿਕਾ ਪੇਪਰ ਮਿਲ ਹੈ, ਉਹਦੇ ਬਾਰੇ ਬੜਾ ਰੌਲਾ ਪਿਆ ਔਰ ਰੌਲਾ ਵੀ ਸਭ ਤੋਂ ਜ਼ਿਆਦਾ ਕਾਂਗਰਸੀ ਪਾ ਰਹੇ ਕਿ ਇਸ ਫੈਕਟਰੀ ਦਾ ਇੱਥੇ ਲੱਗ ਰਹੀ ਹੈ। ਮੈਂ ਸਿਰਫ 2-4 ਮਿੰਟ ਉਹਦੇ ਬਾਰੇ ਬੋਲੂੰਗਾ ਕਿ ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਵੀ ਜਦੋਂ ਇਹ ਫੈਕਟਰੀ ਦਾ 2020-21 ਚ ਜਦੋਂ ਇਹਨਾਂ ਨੇ ਪਹਿਲਾਂ ਸ਼ੁਰੂਆਤ ਕੀਤੀ ਹੈ, ਤਾਂ ਇਹ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ, ਇਹਨਾਂ ਨੇ ਦਬਾਅ ਪਾ ਕੇ ਧੌਲਰਾਂ ਪਿੰਡ ਦੀ ਜਿਹੜੀ ਜ਼ਮੀਨ ਆ ਉਹ ਵਿਕਾਈ। ਬੈਠੇ ਨੇ ਸਾਡੇ ਐਮਸੀ ਸਾਹਿਬਾਨ ਚਮਕੌਰ ਸਾਹਿਬ ਤੋਂ ਜਾਣਦੇ ਇਹ ਕਿ ਇਸ ਫੈਕਟਰੀ ਦੀ ਜਿਹੜੀ ਨੀਂਹ ਹੈ, ਇਸ ਫੈਕਟਰੀ ਦੀ ਲੱਗਣ ਦੀ, ਉਹ ਸਭ ਤੋਂ ਪਹਿਲਾਂ ਚਰਨਜੀਤ ਸਿੰਘ ਚੰਨੀ ਨੇ ਜਿਹੜਾ ਧੌਲਰਾਂ ਪਿੰਡ ਦੀ ਜ਼ਮੀਨ ਉਹ ਪੰਚਾਇਤ ਤੋਂ ਜ਼ਬਰਦਸਤੀ ਜਿਹੜਾ ਮਤਾ ਪਵਾ ਕੇ ਵੇਚੀ ਹੈ। ਹਾਂਜੀ,
7 ਵਜੇ ਸਵੇਰੇ।
ਸਵੇਰੇ 7 ਵਜੇ ਸਪੈਸ਼ਲ ਬੁਲਾ ਕੇ ਉਹਦੀ ਰਜਿਸਟਰੀ ਕਰਵਾਈ। ਕਰਵਾਣੀ ਉਹਨਾਂ ਨੇ ਬੱਸੀ ਗੁੱਜਰਾਂ ਦੀ ਵੀ ਸੀ, ਲੇਕਿਨ ਜਦੋਂ ਰੌਲਾ ਪੈ ਗਿਆ, ਬੱਸੀ ਗੁੱਜਰਾਂ ਵਾਲਿਆਂ ਨੇ ਜਿਹੜਾ ਹੈਗਾ ਮਨਾ ਕਰਤਾ ਤੇ ਉਸ ਤੋਂ ਬਾਅਦ ਕੁਝ ਜ਼ਮੀਨ ਉਹਨਾਂ ਨੇ ਰੁਚਿਕਾ ਪੇਪਰ ਵਾਲਿਆਂ ਨੇ ਪ੍ਰਾਈਵੇਟ ਆਪਣੀ ਵੀ ਖਰੀਦੀ ਹੋਈ ਸੀ। ਤੇ ਇਸ ਕਰਕੇ ਇਹ ਜਿਹੜਾ ਮੈਂ ਇਹੀ ਤਾਂ ਹੀ ਉੱਠਿਆ ਵੀ ਕਿਉਂਕਿ ਹੁਣ ਆਪਣੇ ਕੋਲ ਟਾਈਮ ਬੜਾ ਹੈ, ਆਪਣੇ ਹਲਕੇ ਦੇ ਇਸ਼ੂ ਵੀ ਜਿਹੜੇ ਆਪਾਂ ਬਾਰ-ਬਾਰ ਆਪਾਂ ਇੱਥੇ ਡਿਸਕਸ ਕਰ ਸਕਦੇ, ਜਿਨ੍ਹਾਂ ਬਾਰੇ ਕਿ ਇਲਜ਼ਾਮ ਇਹ ਲਾਇਆ ਜਾ ਰਿਹਾ ਵੀ ਸ਼ਾਇਦ ਅਸੀਂ ਲੋਕਾਂ ਦੇ ਖਿਲਾਫ ਹਾਂ। ਨਹੀਂ, ਮੈਂ ਇਹ ਦੱਸਣਾ ਚਾਹੁੰਦਾ ਕਿ ਇਹਦੀ ਨੀਂਹ ਹੈ ਜਿਹੜੀ ਕਾਂਗਰਸ ਨੇ ਰੱਖੀ ਹੈ, ਚਰਨਜੀਤ ਸਿੰਘ ਚੰਨੀ ਦੀ ਦੇਣ ਹੈ ਇਹ। ਸ਼ਰਮ ਆਣੀ ਚਾਹੀਦੀ ਅੱਜ ਜਿਹੜੇ ਕਾਂਗਰਸੀ ਚੱਕੀ ਫਿਰਦੇ ਆ ਇਸ਼ੂ ਨੂੰ, ਉਹ ਪਹਿਲਾਂ ਉਹਨਾਂ ਨੂੰ ਪੁੱਛੋ ਵੀ ਉਹ ਤੁਸੀਂ ਸੁੱਤੇ ਪਏ ਸੀ ਉਦੋਂ 2021 ਚ, ਜਦੋਂ ਚਰਨਜੀਤ ਸਿੰਘ ਚੰਨੀ ਨੇ ਉਹ ਜ਼ਮੀਨ ਵੇਚੀ ਉਦੋਂ ਹੈ 2018 ਉਹ ਜ਼ਮੀਨ ਵੇਚੀ, ਉਦੋਂ ਕੈਬਨਿਟ ਮੰਤਰੀ ਸੀਗੇ ਉਹ ਕੈਬਨਿਟ ਮੰਤਰੀ ਸੀ, ਤਾਂ ਉਦੋਂ ਉਹ ਕਿੱਥੇ ਗਏ ਹੋਏ ਸੀਗੇ ਉਹ ਬੰਦੇ ਜਿਹੜੇ ਅੱਜ ਰੌਲਾ ਪਾ ਰਹੇ? ਔਰ ਰੌਲਾ ਵੀ ਉਹ ਪਾ ਰਹੇ ਜਿਨ੍ਹਾਂ ਤੇ 100 ਦਾਗ ਲੱਗੇ ਹੋਏ ਆ, 100 ਦਾਗ। ਸਭ ਤੋਂ ਜ਼ਿਆਦਾ ਰੌਲਾ ਜਿਹੜਾ ਜੰਡਪੁਰੀਏ ਪਾ ਰਹੇ ਆ, ਜਿਨ੍ਹਾਂ ਤੇ 14-15 ਪਰਚੇ ਹੈ। ਪਰਚੇ ਵੀ ਐਸੇ, ਕਤਲ ਦਾ ਪਰਚਾ ਆਪਣੇ, ਮੈਂ ਹੁਣ ਕਈ ਵਾਰ ਦੱਸਦੇ ਸ਼ਰਮ ਵੀ ਆਉਂਦੀ ਹੈ ਵੀ ਕਿੱਦਾਂ ਦੇ ਪਰਚੇ ਆ ਉਹਨਾਂ ਤੇ। ਮਾਂ ਨਾਲ ਦੁਰਵਿਵਹਾਰ, ਵਿਵਹਾਰ, ਨਸ਼ੇ ਚਲਾਉਣਾ, ਇੱਕ ਇਲੀਗਲ ਉਹਨਾਂ ਨੇ ਨਸ਼ਿਆਂ ਦਾ ਉੱਥੇ ਖੋਲ੍ਹਿਆ ਹੋਇਆ ਸੀ ਸੈਂਟਰ, ਉਹ ਨਸ਼ਿਆਂ ਦਾ ਸੈਂਟਰ ਚਲਾ ਰਹੇ ਸੀ। ਐਦਾਂ ਦੇ ਲੋਕ ਜਿਹੜੀ ਉਹਦੀ ਪੈਰਵਾਈ ਕਰ ਰਹੇ। ਸੋ ਉਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ ਕਿ ਤੁਸੀਂ ਇਸ਼ੂ ਜਿਹੜਾ ਹੁਣ ਚੱਕ ਰਹੇ ਹੋ। ਸਾਡੇ ਪਾਰਟੀ ਨੇ ਪਹਿਲਾਂ ਹੀ ਕਲੀਅਰ ਕਰਤਾ, ਸਾਡੇ ਜਿਹੜੇ ਵਾਈਸ ਪ੍ਰਧਾਨ ਭੁਪਿੰਦਰ ਭੂਰਾ ਜੀ, ਇਹਨਾਂ ਦੇ ਨਾਲ ਸਾਰੇ ਐਮਸੀ ਸਾਹਿਬਾਨ, ਇਹਨਾਂ ਨੇ ਕਲੀਅਰ ਕਰਤਾ ਸੀ ਕਿ ਅਸੀਂ ਇਲਾਕੇ ਦੇ ਨਾਲ ਹੈ, ਇਲਾਕੇ ਦੇ ਜੋ ਲੋਕ ਕਹਿਣਗੇ ਉਹਦੇ ਨਾਲ ਹੈ। ਅਸੀਂ ਕਿਸੇ ਦੇ ਇਹ ਨਹੀਂ, ਨਾ ਅਸੀਂ ਉਹਦੇ ਹੱਕ 'ਚ ਨਹੀਂ ਹੈ, ਕਿਉਂਕਿ ਇਹਦੀ ਨੀਂਹ ਹੀ ਜਿਹੜੀ ਕਾਂਗਰਸ ਨੇ ਰੱਖੀ। ਇਸ ਕਰਕੇ ਇਹ ਬਹੁਤ ਕਲੀਅਰ ਚਾਹੀਦਾ ਲੋਕਾਂ ਨੂੰ ਕਿ ਇਹਦੇ ਪਿੱਛੇ ਕੌਣ ਹੈ। ਔਰ ਇਹ ਵੀ ਹੋ ਸਕਦਾ ਕਿ ਚਰਨਜੀਤ ਸਿੰਘ ਚੰਨੀ ਸਾਬਕਾ ਮੁੱਖ ਮੰਤਰੀ ਦਾ ਹਿੱਸਾ ਵੀ ਹੋਵੇ ਉਹਦੇ 'ਚ। ਇਹ ਵੀ ਸ਼ੱਕ ਪੈਂਦਾ ਆਮ ਜਿਹੜੀਆਂ ਗੱਲਾਂ ਉੱਥੇ ਚੱਲ ਰਹੀਆਂ। ਸੋ ਇਸ ਕਰਕੇ ਸਾਡਾ ਸਟੈਂਡ ਜਿਹੜਾ ਆਮ ਆਦਮੀ ਪਾਰਟੀ ਦਾ ਬਿਲਕੁਲ ਕਲੀਅਰ ਹੈ ਉਹਦੇ ਬਾਰੇ ਕਿ ਅਸੀਂ ਜੋ ਲੋਕ ਰਾਏ ਬਣੇਗੀ ਉਹਦੇ ਨਾਲ। ਠੀਕ ਹੈ ਜੀ।
ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ! MLA doctor Charanjit Singh ਜਿੰਦਾਬਾਦ! MLA doctor Charanjit Singh ਜਿੰਦਾਬਾਦ!
ਤੇ ਇਸ ਕਰਕੇ ਮੈਂ ਤਾਂ ਹੀ ਮੈਨੂੰ ਫਿਰ ਯਾਦ ਆ ਗਿਆ, ਕਿਉਂਕਿ ਹੁਣ ਕਾਫੀ ਇਸ਼ੂ ਆਪਣੇ ਉੱਠਣੇ ਆ। ਮੈਂ ਵਿੱਚ ਵਿੱਚ ਬੋਲੀ ਜਾਣਾ, ਪਰ ਪਾਣੀਆਂ ਦੇ ਮਸਲੇ ਤੇ ਮੈਂ ਅਖੀਰ 'ਚ ਬੋਲੂੰਗਾ 5 ਵਜੇ।